ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕੈਨੇਡਾ ਦੇ ਵਿੱਚ ਮੁੜ ਭਾਰਤ ਵਿਰੋਧੀ ਸਾਜ਼ਿਸ਼ ਕੀਤੀ ਗਈ ਹੈ। ਖਾਲਿਸਤਾਨ ਸਮਰਥਕਾਂ ਨੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ। ਵੈਨਕੂਵਰ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਕੰਧਾਂ ਤੇ ਨਾਰੇ ਲਿਖੇ ਗਏ ਨੇ, ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਲਿਖੇ ਗਏ ਨੇ। ਖਾਲਸਾ ਦੀਵਾਨ ਸੁਸਾਇਟੀ ਦੇ ਰੋਜ਼ ਸਟਰੀਟ ਗੁਰਦੁਆਰੇ ਤੇ ਇਹ ਨਾਰੇ ਲਿਖੇ ਗਏ ਨੇ। ਖਾਲਸਾ ਦੀਵਾਨ ਸੁਸਾਇਟੀ ਨੇ ਖਾਲਿਸਤਾਨੀ ਪੱਖੀਆਂ ਤੇ ਇਲਜ਼ਾਮ ਲਗਾਏ ਨੇ। ਖਾਲਸਾ ਦੀਵਾਨ ਸੁਸਾਇਟੀ ਨੇ ਘਟਨਾ ਦੀ ਨਿੰਦਾ ਕੀਤੀ ਹੈ। ਗੁਰਦੁਆਰਾ ਪ੍ਰਬੰਧਨ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਦਰਅਸਲ ਉੱਨੀ ਸੌ ਛੇ ਦੇ ਵਿੱਚ ਸਥਾਪਿਤ ਰੋਸ ਸਟਰੀਟ ਗੁਰਦੁਆਰਾ ਕੈਨੇਡਾ ਦੇ ਵਿੱਚ ਸਭ ਤੋਂ ਪੁਰਾਣੇ ਅਤੇ ਸਭ ਤੋਂ ਮਹੱਤਵਪੂਰਨ ਸਿੱਖ ਸੰਸਥਾਵਾਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਕਿ ਟਾਰਗੇਟ ਕੀਤਾ ਗਿਆ, ਜਿੱਥੇ ਕਿ ਗੁਰੂ ਘਰ ਦੇ ਬਾਹਰ ਇਹ ਨਾਰੇ ਲਿਖੇ ਗਏ ਨੇ। ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਗੁਰੂ ਘਰ ਦੀਆਂ ਕੰਧਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਲਿਖੇ ਗਏ ਨੇ। ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਗੱਲ ਕਰੀਏ ਚਾਹੇ ਐਮਬੈਸੀ ਦੇ ਵਿੱਚ ਗੁਰੂ ਘਰਾਂ ਦੇ ਬਾਹਰ ਇਸ ਤਰੀਕੇ ਦੀਆਂ ਹਰਕਤਾਂ ਪਹਿਲਾਂ ਕੁਝੀਆਂ ਹਰਕਤਾਂ ਕੀਤੀਆਂ ਜਾ ਚੁੱਕੀਆਂ ਤੇ ਹੁਣ ਇਸੇ ਤਰੀਕੇ ਦੀ ਹਰਕਤ ਕੈਨੇਡਾ ਦੇ ਵਿੱਚ ਮੁੜ ਤੋਂ ਕੀਤੀ ਗਈ ਹੈ, ਜਿੱਥੇ ਕਿ ਖਾਲਿਸਤਾਨ ਸਮਰਥਕਾਂ ਨੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ। ਵੈਨਕੂਵਰ ਦੇ ਗੁਰੂ ਘਰ ਦੇ ਬਾਹਰ ਨਾਰੇ ਲਿਖੇ ਗਏ ਨੇ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਗੁਰੂ ਘਰ ਦੀਆਂ ਕੰਧਾਂ ਤੇ ਕਿਸ ਤਰੀਕੇ ਦੇ ਨਾਲ ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਲਿਖੇ ਗਏ ਨੇ। ਤਾਂ ਖਾਲਸਾ ਦੀਵਾਨ ਸੁਸਾਇਟੀ ਦੇ ਰੋਜ਼ ਸਟਰੀਟ ਗੁਰਦੁਆਰੇ ਤੇ ਇਹ ਨਾਰੇ ਲਿਖੇ ਗਏ ਨੇ। ਖਾਲਸਾ ਦੀਵਾਨ ਸੁਸਾਇਟੀ ਨੇ ਖਾਲਿਸਤਾਨੀ ਪੱਖੀਆਂ ਤੇ ਇਲਜ਼ਾਮ ਲਗਾਏ ਨੇ। ਖਾਲਸਾ ਦੀਵਾਨ ਸੁਸਾਇਟੀ ਨੇ ਘਟਨਾ ਦੀ ਨਿੰਦਾ ਕੀਤੀ ਹੈ। ਉੱਥੇ ਗੁਰਦੁਆਰਾ ਪ੍ਰਬੰਧਨ ਦੇ ਵੱਲੋਂ ਹੀ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਅਮਰੀਕੀ ਉਪ ਰਾਸ਼ਟਰਪਤੀ ਅੱਜ ਭਾਰਤ ਆ ਰਹੇ ਨੇ। ਅੱਜ ਤੋਂ ਚਾਰ ਦਿਨਾਂ ਦੇ ਭਾਰਤ ਦੌਰੇ ਤੇ ਰਹਿਣਗੇ ਉਪ ਰਾਸ਼ਟਰਪਤੀ ਜੇਡੀ ਵੈਂਸ। ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਪਹੁੰਚਣਗੇ। ਟੈਰਿਫ ਵਾਰ ਦੇ ਵਿਚਾਲੇ ਜੇਡੀ ਵੈਂਸ ਦਾ ਦੌਰਾ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ। ਜੇਡੀ ਵੈਂਸ ਅਤੇ ਪ੍ਰਧਾਨ ਮੰਤਰੀ ਮੋਦੀ ਦੀ ਅੱਜ ਮੁਲਾਕਾਤ ਹੋਵੇਗੀ। ਟੈਰਿਫ ਸਮੇਤ ਕਈ ਮੁੱਦਿਆਂ ਤੇ ਦੁਵੱਲੀ ਗੱਲਬਾਤ ਹੋਵੇਗੀ। ਅਕਸ਼ਰਧਾਮ ਮੰਦਿਰ ਵੀ ਜਾਣਗੇ ਯੂਐਸ ਦੇ ਉਪ ਰਾਸ਼ਟਰਪਤੀ। ਸੋਮਵਾਰ ਰਾਤ ਨੂੰ ਹੀ ਜੈਪੁਰ ਦੇ ਲਈ ਰਵਾਨਾ ਹੋਣਗੇ। ਅਮਰੀਕਾ ਦੇ ਉਪ ਰਾਸ਼ਟਰਪਤੀ ਬਣਨ ਤੋਂ ਬਾਅਦ ਜੇਡੀ ਵੈਂਸ ਦਾ ਇਹ ਭਾਰਤ ਦਾ ਪਹਿਲਾ ਅਧਿਕਾਰਿਤ ਦੌਰਾ ਹੈ। ਤਾਂ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ welcome ਦੇ ਲਈ, ਉਹਨਾਂ ਦੇ ਸਵਾਗਤ ਦੇ ਲਈ ਦਿੱਲੀ ਦੇ ਵਿੱਚ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਵੱਖ-ਵੱਖ ਹੋਰਡਿੰਗਜ਼, ਫਲੈਕਸ ਨਜ਼ਰ ਆ ਰਹੇ ਨੇ, ਜਿਸ ਦੇ ਕਿ ਜਿਨ੍ਹਾਂ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਸਵੀਰ ਨਜ਼ਰ ਆ ਰਹੀ ਹੈ। ਉੱਥੇ ਹੀ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਦੀ ਤਸਵੀਰ ਲਗਾਈ ਗਈ ਹੈ। ਤਾਂ ਗਰਮਜੋਸ਼ੀ ਦੇ ਨਾਲ ਅਮਰੀਕਾ ਦੇ ਉਪ ਰਾਸ਼ਟਰਪਤੀ ਦਾ ਭਾਰਤ ਦੇ ਵਿੱਚ ਆਉਣ ਤੇ ਇਹ welcome ਕੀਤਾ ਜਾ ਰਿਹਾ, ਸਵਾਗਤ ਕੀਤਾ ਜਾ ਰਿਹਾ। ਸਵੇਰੇ ਦਸ ਵਜੇ ਦੇ ਕਰੀਬ ਜੇਡੀ ਵੈਂਸ ਦਿੱਲੀ ਪਹੁੰਚਣਗੇ। ਅਗਲੀ ਖਬਰ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ। ਅੰਮ੍ਰਿਤਪਾਲ ਤੇ ਐਨਐਸਏ ਵਧਾਉਣ ਤੋਂ ਬਾਅਦ ਪਾਰਾ ਚੜ ਗਿਆ। ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਚੈਟ ਤੇ ਵਿਵਾਦ ਹੋ ਗਿਆ। ਕਥਿਤ ਚੈਟ ਦੇ ਵਿੱਚ ਰਵਨੀਤ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਖਾਲਿਸਤਾਨੀ ਅਨਸਰਾਂ ਤੇ ਐਕਸ਼ਨ ਲਵੇ, ਜੋ ਕਿ ਰਵਨੀਤ ਬਿੱਟੂ ਨੇ ਮੰਗ ਰੱਖੀ ਹੈ। ਉਹਨਾਂ ਨੇ ਕਿਹਾ ਕਿ ਲੀਡਰਾਂ ਦੇ ਕਤਲ ਦੀ ਸਾਜ਼ਿਸ਼ ਰਚ ਰਹੇ ਨੇ। ਪੰਜਾਬ ਦੇ ਵਿੱਚ ਮੁੜ ਅਸਥਿਰਤਾ ਪੈਦਾ ਕਰਨ ਦੀ ਆ ਕੋਸ਼ਿਸ਼ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਤੇ ਜੋ ਕਿ ਐਨਐਸਏ ਦੇ ਵਿੱਚ ਇੱਕ ਸਾਲ ਹੋਰ ਦੇ ਲਈ ਵਾਧਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਸਾਥੀਆਂ ਦੇ ਵੱਲੋਂ, ਉਹਨਾਂ ਦੇ ਪਿਤਾ ਦੇ ਵੱਲੋਂ, ਉੱਥੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਤੇ ਇਸ ਦੇ ਵਿਚਾਲੇ ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਚੈਟ ਤੇ ਇਹ ਪੂਰਾ ਵਿਵਾਦ ਹੋ ਗਿਆ। ਕਥਿਤ ਚੈਟ ਦੇ ਵਿੱਚ ਰਵਨੀਤ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੈ ਤੇ ਇਸ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਕਈ ਚਿਰਾਂ ਦਾ ਹੁਣ ਇਹੋ ਜਿਹਾ ਕੁਛ ਇਹ ਐਨ ਐਸ ਏ ਵਾਲਾ ਚੱਲ ਰਿਹਾ ਸੀ ਤੇ ਆ ਗ੍ਰਨੇਡ ਜਿਹੜੇ ਆ ਉਹ ਵੀ ਸਿੱਟੇ ਜਾ ਰਹੇ ਸੀ।
ਜੀ,
ਅੱਗੇ ਤਾਂ ਠੀਕ ਹੋ ਗਿਆ ਸੀ ਕੰਮ ਹੁਣ, ਪਰ ਦੁਬਾਰਾ ਇਹਨਾਂ ਨੇ ਪੋਲੀਟੀਕਲ ਬੰਦਿਆਂ ਵੱਲ ਮੂੰਹ ਕੀਤਾ ਹੈ। ਜਿਵੇਂ ਮੈਂ ਗਿਆ ਸੀ ਉਦਣ ਕਾਲੀਆ ਜੀ ਦੇ ਘਰੇ
ਜੀ,
ਉਦੋਂ ਬਾਅਦ ਇਹ ਕੋਈ ਨਾ ਕੋਈ ਆਪਸ ਵਿੱਚ ਗੱਲਾਂ। ਇੱਕ ਬੀਬੀ ਆ ਜਿਹੜੀ ਮੇਰੇ ਕੋਲ ਵੀ ਇਹ ਏਜੰਸੀਆਂ ਨੇ ਭੇਜੀ ਆ ਵੀ ਉਹ ਇੱਕ ਉਹ ਕਹਿ ਰਹੀ ਆ ਵੀ ਮੈਂ ਜ਼ਿੰਮੇਵਾਰੀ ਲੈਣੀ ਆ ਵੀ ਇਸ ਦੀ।
ਹੂੰ
ਇਹ ਇੱਕ ਖਤਰਨਾਕ ਇਹ 'ਚ ਗੱਲ ਸਾਹਮਣੇ ਆਈ ਆ। ਉਹ ਮੈਂ ਹੈਰਾਨ ਆ ਵੀ ਬੀਬੀ ਜੀ ਨੂੰ ਵੀ ਕੌਣ ਮਤਲਬ ਇਹ ਗੁੰਮਰਾਹ ਕਰਕੇ ਹੁਣ ਬੰਦੇ ਸੀ, ਇਹ ਹੁਣ ਇਹੋ ਜਿਹੀਆਂ ਸਾਡੀਆਂ ਭੈਣਾਂ ਮਾਵਾਂ ਨੂੰ ਵੀ ਇਹੋ ਜਿਹੇ ਕੰਮਾਂ 'ਚ ਲਾ ਰਹੇ ਨੇ। ਇਹ ਇੱਕ ਫਿਕਰ ਵਾਲੀ ਗੱਲ ਇਹ ਚੋਂ ਨਿਕਲੀ ਆ। ਬਾਕੀ ਚਲੋ ਅਸੀਂ ਤਾਂ ਇਹ ਕੰਮਾਂ 'ਚ ਰਹਿੰਦੇ ਆ ਰੋਜ਼, ਇਹ ਚੱਲਦਾ ਰਹਿੰਦਾ, ਬਥੇਰਾ ਇੰਤਜ਼ਾਮ ਆ ਸਰਕਾਰਾਂ ਦਾ, ਸਿਕਿਉਰਿਟੀਆਂ ਦਾ ਕੀਤਾ ਹੁੰਦਾ। ਇਹ ਜਿਹੜੀ ਆਈ ਆ ਨਾ, ਇਹਨਾਂ ਦੇ ਗਰੁੱਪ ਦੇ ਵਿੱਚੋਂ ਕੋਈ ਬੰਦੇ ਨੇ ਇਹ ਸਾਰੀਆਂ ਗੱਲਾਂ ਲੀਕ ਕੀਤੀਆਂ, ਜਿਹੜਾ ਇਹਨਾਂ ਦੀ ਕੋਈ ਖੁਫੀਆ ਗਰੁੱਪ ਆ ਇਹ ਇਹ ਜਿਹੜਾ ਵਾਰਿਸ ਪੰਜਾਬ ਦਾ, ਉਹਨੇ ਕਿਸੇ ਉਹਨੇ ਵਿੱਚੋਂ ਹੀ ਕਿਸੇ ਬੰਦੇ ਨੇ ਜਿਹੜਾ ਇਹਨਾਂ ਦਾ ਮੈਂਬਰ ਆ, ਉਹਨੇ ਕਿਤੇ ਇਹ ਗੱਲਾਂ ਕਿਸੇ ਨੂੰ ਲੀਕ ਕੀਤੀਆਂ ਏ, ਉਹ ਤੋਂ ਇਹ ਸਾਰੇ ਮੀਡੀਆ ਦੇ ਵਿੱਚ ਆਈਆਂ ਏ।
ਹੂੰ ਹੂੰ
ਤੇ ਕੁਝ ਮੈਨੂੰ ਇਹ ਲੱਗਦਾ ਏ ਵੀ ਹੁਣ ਉਹ ਕੁਝ ਜਿਹੜੇ ਬੰਦੇ ਨੇ ਦੁਬਾਰਾ ਆਪਣੀਆਂ ਜੇਲ੍ਹਾਂ 'ਚ ਆ ਗਏ ਨੇ ਪੰਜਾਬ ਦੀਆਂ 'ਚ।
ਹੂੰ
ਤੇ ਪੰਜਾਬ ਦੀਆਂ ਜੇਲ੍ਹਾਂ 'ਚ ਤੁਹਾਨੂੰ ਪਤਾ ਲਾਰੈਂਸ ਵੀ ਅੱਗੇ ਸੀ, ਉਹਦੀ ਇੰਟਰਵਿਊ ਵੀ ਹੋ ਗਈ। ਹੁਣ ਮੈਨੂੰ ਇਹ ਪੰਜਾਬ ਗਵਰਨਮੈਂਟ ਨੂੰ ਦੇਖਣਾ ਪਊਗਾ ਵੀ ਇਹ ਬੰਦੇ ਦੁਬਾਰਾ ਜੇਲ੍ਹਾਂ 'ਚ ਆ ਗਏ ਨੇ ਸਾਰੇ ਵਾਰਿਸ ਪੰਜਾਬ ਵਾਲੇ, ਇਹਨਾਂ ਨੂੰ ਕਿਵੇਂ ਇਹ ਰੱਖਦੇ ਨੇ, ਕੀ ਇਹ ਦੁਬਾਰਾ ਇਹੋ ਜਿਹੀਆਂ ਐਕਟੀਵਿਟੀਜ਼ ਆਉਂਦੇ ਹੀ ਸ਼ੁਰੂ ਹੋ ਗਏ ਆ, ਜਾਂ ਐਸੇ ਬੰਦਿਆਂ ਨੇ ਇਹਨਾਂ ਨਾਲ ਲਿੰਕ, ਖਾਲਿਸਤਾਨੀਆਂ ਨੇ ਲਿੰਕ ਜਿਹੜੇ ਸਥਾਪਿਤ ਕਰਤੇ ਆ। ਇਹ ਇੱਕ ਨਵੀਂ ਜਿਹੜੀ ਗੱਲ ਆ ਦੇਖਣ ਵਾਲੀ ਹੈ, ਕਿਉਂਕਿ ਉਹ ਆਏ ਹਜੇ ਥੋੜੇ ਥੋੜੇ ਦਿਨ ਹੋਏ ਆ ਉਹਨਾਂ ਨੂੰ ਜੇਲ੍ਹਾਂ 'ਚ ਅਲੱਗ-ਅਲੱਗ। ਇਹ ਪੰਜਾਬ ਦੀ ਜੇਲ੍ਹ 'ਚ ਆ ਕੇ ਉਹੀ ਕੰਮ ਨੇ ਜਿਹੜੇ ਆ ਕਰਨ ਲੱਗ ਗਏ ਆ। WhatsApp ਹੁਣ ਚੱਲਣ ਲੱਗ ਗਏ ਇਹਨਾਂ ਦੇ, ਉਹੀ ਆ ਸਿੱਧੀਆਂ ਧਮਕੀਆਂ ਦੇਖੋ ਜੋ ਇਹ 'ਚ ਲਿਖਿਆ ਵੀ ਪਹਿਲਾਂ ਉਹਦਾ ਸੋਧਾ ਲਾਓ, ਫਿਰ ਬੀਬੀ ਬੀਬੀ ਬੈਠੀ ਆ, ਮੈਂ ਪਿੱਛੇ ਸੁਣ ਰਿਹਾ ਸੀ ਕਿਉਂਕਿ ਮੈਂ ਉਹ ਬੜੀ ਧਿਆਨ ਨਾਲ ਸੁਣੀ, ਉਹ ਬੀਬੀ ਦੇ ਪਿੱਛੇ ਕਿਤੇ ਖਾਲੀ ਜਗ੍ਹਾ 'ਚ ਤਿੱਤਰਾਂ ਦੀ ਆਵਾਜ਼ ਬੋਲਣ ਦੀ ਆਉਂਦੀ ਆ। ਉਹ ਵੀ ਕਿਸੇ ਡੇਰੇ ਤੇ, ਕਿਸੇ ਫਾਰਮ ਹਾਊਸ ਤੇ ਇੱਥੇ ਆ, ਕਿਤੇ ਨਾ ਕਿਤੇ ਲੱਭੀ ਜਾਊ, ਲੱਭੀ ਲੱਭ ਲੂ ਪੁਲਿਸ ਲੱਭ ਲੂਗੀ। ਪਰ ਕਿਉਂ ਆਪਾਂ ਐਸੇ ਕੰਮਾਂ 'ਚ ਕੀ ਕਰਨਾ ਹੈ, ਕੀ ਲੱਭੂਗਾ ਕਿਸੇ ਨੂੰ ਕਿਸੇ ਨੂੰ ਮਾਰ ਕੇ ਜਾਂ ਕਰਕੇ? ਤੁਸੀਂ ਆਪਣੀ ਵਿਚਾਰ ਵਿਚਾਰਧਾਰਾ ਰੱਖੋ। ਹੁਣ ਅੱਜ ਇਹਨਾਂ ਨੇ ਕੀਤੀ, ਹੁਣ ਪੁਲਿਸ ਲੱਗ ਜੂ ਇਹਨਾਂ ਮਗਰ, ਇਹ ਚੱਕੇ ਜਾਣਗੇ।
ਹਾਂ ਬਰਾੜ ਸਾਹਿਬ, ਬਿਲਕੁਲ ਜੀ, ਜਿਹੜੀ ਕਿ ਪੰਜਾਬ ਸਰਕਾਰ ਹਮੇਸ਼ਾ ਤੋਂ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨੀ ਵੀ ਜਾਣੀ ਕਿ ਸਾਡੀ ਜਿਹੜੀ ਕਾਊਂਟਰ ਇੰਟੈਲੀਜੈਂਸ ਹੈ, ਕਿਸ ਤਰੀਕੇ ਨਾਲ ਜਿਹੜਾ ਗ੍ਰਨੇਡ ਦਾ ਮੁੱਖ ਦੋਸ਼ੀ ਸੀ, ਗ੍ਰਨੇਡ ਸਿੱਟਣ ਦਾ ਹੈ ਨਾ, ਸਟਵਾਉਣ ਦਾ, ਉਹਦੇ ਪਿੱਛੇ ਸੀ, ਉਹਦੇ ਵੀ ਤੁਸੀਂ ਦੇਖੋ ਪਲ ਪਲ ਦੀ ਉਸਦੀ ਮੂਵਮੈਂਟ ਜਿਹਨੂੰ ਟਰੈਕ ਕਰ ਰਹੇ ਸੀ ਤੇ ਉਸ ਤੋਂ ਬਾਅਦ ਯੂ ਐਸ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਹੂੰ ਜੀ
ਠੀਕ ਹੈ ਨਾ? ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਹਨਾਂ ਚੀਜ਼ਾਂ ਤੇ ਵੀ ਕਿਸੇ ਵੀ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਹੈਗਾ ਔਰ ਕੰਪਰੋਮਾਈਜ਼ ਕਰਨਾ ਵੀ ਨਹੀਂ ਚਾਹੀਦਾ।
ਹੂੰ
ਔਰ ਆਮ ਆਦਮੀ ਪਾਰਟੀ ਦਾ ਸਟੈਂਡ ਬੜਾ ਸਪਸ਼ਟ ਸਪਸ਼ਟ ਹੈਗਾ, ਜਦੋਂ ਦੇਸ਼ ਦੀ ਰਾਖੀ ਦੀ ਗੱਲ ਹੋਵੇ, ਸੂਬੇ ਦੀ ਸੁਰੱਖਿਆ ਦੀ ਗੱਲ ਹੋਵੇ, ਉਸ ਟਾਈਮ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਨੈਚੁਰਲੀ ਇਹ ਵੀ ਜਿਹੜੀ ਤੁਹਾਡੀ ਚੈਟ ਜਿਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਚੈਟ ਨੂੰ ਬਿਲਕੁਲ ਨੈਚੁਰਲੀ ਇਹ ਪੁਲਿਸ ਖੰਗਾਲੇਗੀ, ਕਾਊਂਟਰ ਇੰਟੈਲੀਜੈਂਸ ਖੰਗਾਲੇਗੀ।
ਜੀ
ਉਸ ਤੋਂ ਬਾਅਦ ਜੇਕਰ ਇਸ ਦੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈਗੀ ਹੈ ਤਾਂ ਜੋ ਕੋਈ ਵੀ ਸੰਬੰਧਿਤ ਜਿਹੜਾ ਹੈਗਾ ਸ਼ਖਸ ਹੈਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਹੂੰ ਹੂੰ।